ਦਿੱਲੀ ਵਿੱਚ 10 ਸਾਲ ਦਾ ਰਾਜ ਤਾਂ ਰਿਹਾ, ਵੱਡੇ ਵੱਡੇ ਜੋ ਦਾਅਵੇ ਵੀ ਕਰਦੇ ਸੀਗੇ ਕਿ ਅਸੀਂ ਸਕੂਲ ਬਣਾਤੇ ਆ ਜਾਂ ਅਸੀਂ ਬਹੁਤ ਹੈਲਥ ਇਨਫਰਾਸਟ੍ਰਕਚਰ ਚੇਂਜ ਕਰਤਾ ਆ, ਕੀ ਉਹੀ ਕਾਰਨ ਰਿਹਾ ਕਿ ਜੋ ਪ੍ਰਿੰਸੀਪਲ ਪਹਿਲਾਂ ਜੋ ਵਾਅਦੇ ਕਰਕੇ ਆਏ ਸੀਗੇ ਦਿੱਲੀ ਦੇ ਵੋਟਾਂ ਨਾਲ ਵੀ, ਉਸ ਕਾਰਨ ਕਰਕੇ ਦਿੱਲੀ ਵਿੱਚ ਹਾਰ ਹੋਈ ਯਾਰ ਆਮ ਆਦਮੀ ਪਾਰਟੀ ਦੀ?
ਠੀਕ ਹੈ, ਸਿਸਟਮ ਬੜਾ ਕਰਪਟ ਹੋ ਚੁੱਕਾ।
ਜੀ।
ਜਿਹੜਾ ਵੀ ਪੋਲੀਟੀਸ਼ੀਅਨ ਆ ਗਈ ਆ, ਬਿਊਰੋਕ੍ਰੇਸੀ ਆ, ਜੋ ਉਹਦਾ ਪਾਵਰ ਚ ਆ ਗਿਆ, ਉਹਦਾ ਇੱਕੋ ਹੀ ਏਮ ਹੈਗਾ ਵੀ ਪੈਸੇ ਇਕੱਠੇ ਕਰ।
ਜੀ। ਬਿਲਕੁਲ ਠੀਕ ਹੈ।
ਕੋਈ ਸੁਣਵਾਈ ਨਹੀਂ ਆਮ ਆਦਮੀ ਦੀ। ਕੋਈ ਗਰੀਬ ਆਦਮੀ ਜਿਹੜਾ ਕਿ ਕਿਸੇ ਕਾਸਟ ਨਾਲ ਵੀ ਜਾਂ ਕਿਸੇ ਧਰਮ ਨਾਲ ਵੀ ਆ, ਕੋਈ ਵੀ ਗਰੀਬ ਆਦਮੀ ਉਹਦੀ ਕੋਈ ਸੁਣਵਾਈ ਨਹੀਂ।
ਜੀ।
ਦੇਖੋ, ਮੈਂ ਇਸ ਕਰਕੇ ਮੇਰੇ ਤੋਂ ਇਹਨਾਂ ਨੂੰ ਮੈਂ ਇੱਕ ਲੈਟਰ ਲਿਖਿਆ ਸੀਗਾ।
ਜੀ।
ਮੈਂ ਕਿਹਾ ਦੇਖੋ, ਆਪਣੇ ਜਥੇਦਾਰ ਗੁਰਮੀਤ ਸਿੰਘ ਕੌਂਕੇ ਦਾ ਮਤਲਬ 30 ਸਾਲ ਪਹਿਲਾਂ, 25-30 ਸਾਲ ਪਹਿਲਾਂ ਨੂੰ ਕੀ
ਜੀ।
ਮਰਡਰ ਹੋਇਆ ਸੀਗਾ।
ਜੀ।
ਪੁਲਿਸ ਵਾਲਿਆਂ ਨੇ ਕੀਤਾ ਸੀ। ਉਹ ਪੁਲਿਸ ਵਾਲੇ ਜਿਹੜੇ ਹੁਣ ਇਹ ਦੱਸ ਰਹੇ ਵੀ ਕਿਵੇਂ ਉਹਨਾਂ ਦਾ ਮਰਡਰ ਹੋਇਆ, ਉਹ ਰਿਪੋਰਟ ਦੱਬ ਕੇ ਬੈਠੇ ਰਹੇ, ਦੱਬ ਕੇ ਬੈਠੇ ਰਹੇ।
ਜੀ। ਠੀਕ ਹੈ ਜੀ।
ਹੁਣ ਉਹ ਪੁਲਿਸ ਵਾਲੇ ਜਿਹੜੇ ਉਹ ਰਿਟਾਇਰ ਹੋ ਗਏ, ਪਤਾ ਨਹੀਂ ਕਿੱਥੇ ਕਿੱਥੇ ਨੇ, ਉਹ ਕੋਈ ਐਕਸ਼ਨ ਕੀ ਉਹਦੇ ਐਕਸ਼ਨ ਆਫਟਰ 30 ਇਅਰਸ।
ਜੀ।
ਕਿਸੇ ਸਿਕਿਉਰਿਟੀ ਪੁਆਇੰਟ ਆਫ View ਨਾਲ ਉਹ ਡਿਸਕਲੋਜ਼ ਨਹੀਂ ਕਰ ਸਕਦੀ ਗਵਰਨਮੈਂਟ, ਠੀਕ ਆ।
ਠੀਕ ਹੈ ਜੀ।
ਉਹ ਵੱਖਰੀ ਗੱਲ ਆ, ਜਾਂ ਉੱਤੇ ਕੋਈ ਨਹੀਂ ਐਕਸ਼ਨ ਲੈਣਾ ਵੱਖਰੀ ਗੱਲ ਆ, ਪਰ ਤੁਸੀਂ ਟੇਬਲ ਤਾਂ ਕਰੋ।
ਠੀਕ ਹੈ ਜੀ।
ਮੇਰੀ ਰਿਪੋਰਟ ਦਾ ਟੇਬਲ ਹੀ ਨਹੀਂ ਕੀਤੀ, ਠੀਕ ਹੈ।
ਜੀ।
ਔਰ ਉਹਦਾ ਕਾਰਨ ਕੀ ਆ?
ਜੀ।
ਉਹਦੇ ਵਿੱਚ ਗਵਰਨਮੈਂਟ ਵੀ ਇਨਵੋਲਵਡ ਹੈਗੀ ਆ, ਪੁਲਿਸ ਵੀ ਇਨਵੋਲਵਡ ਹੈਗੀ ਆ, ਤੇ ਇਸ ਕਰਕੇ ਉਹ ਜਿਹੜੀ ਮੇਰੀ ਰਿਪੋਰਟ ਦੇ ਵਿੱਚ ਗਵਰਨਮੈਂਟ ਇੱਕ ਲਾਈਨ ਦਾ ਰਿਪਲਾਈ ਨਹੀਂ ਦੇ ਸਕਦੀ।
ਬਿਲਕੁਲ।
ਬਿਲਕੁਲ ਬਿਲਕੁਲ, ਇਹ ਜਿਹੜੇ ਇਹਦਾ ਵਾਅਦੇ ਇਹਨਾਂ ਨੇ ਕੀਤੇ ਸੀ 24 ਆਵਰ ਚ ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਸੀਗੀ, ਉਹ ਵੀ ਉਹਨੂੰ ਵੀ ਕੁੱਟ ਲਾਈਨ ਲਾਤਾ, ਉਹਦੀ ਵੀ ਕੋਈ ਸੁਣਵਾਈ ਨਹੀਂ ਗਈ, ਉਹਦੀ ਰਿਪੋਰਟ ਤੇ ਕੋਈ ਐਕਸ਼ਨ ਨਹੀਂ।
ਜੀ। ਜੀ। ਜੀ।
ਉਸੇ ਰਿਪੋਰਟ ਨੂੰ, ਮੇਰੀ ਰਿਪੋਰਟ ਨੂੰ ਕਹਿ ਰਹੇ ਸੀ ਜੀ ਅਸੀਂ ਵਿਦਨ 24 ਆਵਰ ਅਸੀਂ ਐਕਸ਼ਨ ਲਵਾਂਗੇ।
ਜੀ।
ਇਹ ਹੁਣ ਮਤਲਬ 3 ਸਾਲ ਦੇ ਨੇੜੇ ਹੋ ਗਏ ਆ ਤੇ ਕੋਈ ਐਕਸ਼ਨ ਨਹੀਂ ਗਿਆ। ਐਕਸ਼ਨ ਕਾਹਦਾ? ਬਸ ਉਹ ਜਿਹੜੇ ਮੁਲਜ਼ਮ ਇਨਵੋਲਵ ਸੀ ਉਹਨਾਂ ਨੂੰ ਤਾਂ ਕੀ ਨਹੀਂ ਪੁਲਿਸ ਆਫਿਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਲਾਈਵ ਸ਼ੋਅ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੁੰਦੀ ਹੈ ਦਿੱਲੀ ਅਸੈਂਬਲੀ ਇਲੈਕਸ਼ਨ ਵਿੱਚ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਸਾਰੇ ਜੋ ਆਪ ਦੇ ਐਮਐਲਏ ਨੇ ਪੰਜਾਬ ਦੇ ਅਤੇ ਮਿਨਿਸਟਰ ਇਨਕਲੂਡਿੰਗ ਭਗਵੰਤ ਸਿੰਘ ਮਾਨ ਨੂੰ ਵੀ ਬੁਲਾਇਆ ਹੋਇਆ ਮੀਟਿੰਗ ਵਿੱਚ। ਉਹਨਾਂ ਨੇ ਮੀਟਿੰਗ ਵੀ ਅਟੈਂਡ ਕਰਕੇ ਆਏ ਨੇ। ਮੀਟਿੰਗ ਤੋਂ ਬਾਅਦ ਜ਼ਰੂਰ ਮੁੱਖ ਮੰਤਰੀ ਉਹਨਾਂ ਨੇ ਜੋ ਮਾਨ ਉਹਨਾਂ ਨੇ ਕਿਹਾ ਕਿ ਇਹ ਮੀਟਿੰਗ ਇਸ ਲਈ ਬੁਲਾਈ ਗਈ ਸੀ ਤਾਂ ਕਿ ਜੋ ਡਿਵੈਲਪਮੈਂਟ ਦੇ ਇਸ਼ੂ ਆ ਰੁਕ ਨਾ ਜਾਣ। ਕਹਿੰਦੇ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੇ ਧੰਨਵਾਦ ਕੀਤਾ ਹੈ ਸਾਰੇ ਹੀ ਪੰਜਾਬ ਦੇ ਐਮਐਲਏ ਤੇ ਮਿਨਿਸਟਰ ਦਾ ਕਿ ਉਹਨਾਂ ਨੇ ਬਹੁਤ ਹੀ ਜ਼ਿਆਦਾ ਵਧੀਆ ਪ੍ਰਚਾਰ ਕੀਤਾ ਹੈ ਅਤੇ ਪੂਰਾ ਡਟ ਕੇ ਪਾਰਟੀ ਲਈ ਖੜੇ ਰਹੇ ਨੇ। ਲੇਕਿਨ ਉਸ ਦੇ ਬਾਵਜੂਦ ਆਪੋਜੀਸ਼ਨ ਪਾਰਟੀ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਜਦੋਂ ਦਿੱਲੀ ਵਿੱਚ ਹਾਰ ਜਾਂਦੀ ਹੈ, ਅਰਵਿੰਦ ਕੇਜਰੀਵਾਲ ਵੀ ਆਪਣੀ ਸੀਟ ਹਾਰ ਜਾਂਦੇ ਨੇ, ਤਾਂ ਉਹਨਾਂ ਦਾ ਫੋਕਸ ਹੁਣ ਪੰਜਾਬ ਵਿੱਚ ਆ ਗਿਆ ਹੈ ਅਤੇ ਹੋ ਸਕਦਾ ਹੈ ਭਗਵੰਤ ਮਾਨ ਨੂੰ ਵੀ ਸੀਟ ਤੋਂ ਲਾਹ ਦਿੱਤਾ ਜਾਵੇ ਅਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖੁਦ ਬਣ ਜਾਣ। ਤੋਂ ਇਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲਈ ਕਿ ਪੀ ਨਾਲ ਕੀ ਕਾਰਗੁਜ਼ਾਰੀ 2.5 ਸਾਲ ਦੇ ਵਿੱਚ ਰਹੀ ਹੈ, ਸਾਡੇ ਨਾਲ ਜਸਟਿਸ ਜੋਰਾ ਸਿੰਘ ਜੀ ਵੀ ਜੁੜੇ ਹੋਏ ਨੇ, ਜੋ ਖੁਦ ਆਮ ਆਦਮੀ ਪਾਰਟੀ ਵਿੱਚ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਅਤੇ ਜੋ ਸੈਕਰੀਲਾਈਜ ਦੇ ਕੇਸਸ ਨੇ ਉਹ ਉਹਨਾਂ ਨੇ ਖੁਦ ਪ੍ਰੋਬ ਕੀਤੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਸਟਿਸ ਜੋਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਾਰੇ ਤੁਹਾਡੇ Akaal Chennel ਦੇ ਜਿੰਨੇ ਵੀ ਵਿਊਅਰਸ ਹੈਗੇ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ।
ਜੀ, ਦਿੱਲੀ ਵਿੱਚ 10 ਸਾਲ ਦਾ ਰਾਜ ਤਾਂ ਰਿਹਾ, ਵੱਡੇ ਵੱਡੇ ਜੋ ਦਾਅਵੇ ਵੀ ਕਰਦੇ ਸੀਗੇ ਕਿ ਅਸੀਂ ਸਕੂਲ ਬਣਾਤੇ ਆ ਜਾਂ ਅਸੀਂ ਬਹੁਤ ਹੈਲਥ ਇਨਫਰਾਸਟ੍ਰਕਚਰ ਚੇਂਜ ਕਰਤਾ ਆ, ਕੀ ਉਹੀ ਕਾਰਨ ਰਿਹਾ ਕਿ ਜੋ ਪ੍ਰਿੰਸੀਪਲ ਪਹਿਲਾਂ ਜੋ ਵਾਅਦੇ ਕਰਕੇ ਆਏ ਸੀਗੇ ਦਿੱਲੀ ਦੇ ਵੋਟਾਂ ਦਾ ਵੀ, ਉਸ ਕਾਰਨ ਕਰਕੇ ਦਿੱਲੀ ਵਿੱਚ ਹਾਰ ਹੋਈ ਆ ਆਮ ਆਦਮੀ ਪਾਰਟੀ ਦੀ?
ਦੇਖੋ, ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ, ਉਸ ਕਰਕੇ ਲੋਕਾਂ ਨੂੰ ਨਾਰਾਜ਼ਗੀ ਸੀ। ਉਹ ਦਿੱਲੀ ਦੇ ਜਿਹੜੇ ਮਿਨਿਸਟਰ ਆ ਉਹੀ ਕਹਿ ਰਹੇ ਆ। ਦਿੱਲੀ ਦੇ ਜਿਹੜੇ ਹੈਲਥ ਮਿਨਿਸਟਰ ਹੈਗਾ, ਉਹਨੇ ਇੱਕ ਦਿਨ ਪਿੱਛੇ ਇੰਟਰਵਿਊ ਦੇ ਰਿਹਾ ਸੀਗਾ, ਉਹ ਰਹੇ ਸੀ ਕਿ ਉੱਥੇ ਕੋਈ ਟੈਸਟ ਕੋਈ ਨਹੀਂ ਹੋ ਰਿਹਾ, ਬਾਹਰੋਂ ਨਕਲੀ ਕਰਾ ਕੇ ਤੇ ਉਹ ਮੈਡੀਸਨ ਲਿਖੀ ਜਾ ਰਹੇ ਹੈਗੇ ਆ, ਸ਼ੋਅ ਕਰੀ ਜਾਂਦੇ ਆ। ਫਿਰ ਜਿਹੜਾ ਐਜੂਕੇਸ਼ਨ ਦੇ ਵਿੱਚ ਆ ਗਏ, ਜਿਹੜੇ ਬੱਚੇ ਗਰੀਬਾਂ ਦੇ ਹੈਗੇ ਆ, ਉਹ ਨੌਵੀਂ ਦੇ ਵਿੱਚ ਜਾਂ 10ਵੀਂ ਦੇ ਵਿੱਚ ਜਦੋਂ ਜਾਂਦੇ ਹੈਗੇ ਆ, ਦੇਖਿਆ ਵੀ ਨਹੀਂ ਅੱਗੇ ਜਾ ਸਕਦਾ, ਉਹਨੂੰ ਉਹਦਾ ਨਾਂ ਕੱਟ ਦਿੰਦੇ ਤਾਂ ਕਿ ਉਹਨਾਂ ਦਾ ਰਿਜ਼ਲਟ ਵਿੱਚ ਪੂਰਾ 100% ਸ਼ੋਅ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਉੱਥੋਂ ਨਿਕਲ ਕੇ ਆ ਰਹੀਆਂ। ਹੁਣ ਦੇਖੋ, ਇਹ ਦੇਖੋ ਬੈਟਰ ਤੇ ਪਬਲਿਕ ਨੂੰ ਪਤਾ ਸੀਗਾ ਵੀ ਕੀ ਹੋ ਰਿਹਾ ਸਾਡੇ ਨਾਲ। ਇਸ ਕਰਕੇ ਪਬਲਿਕ ਨੇ ਜੋ ਠੀਕ ਸਮਝਦੇ ਜੋ ਇਨਸਾਫ ਵਰਡਿਕਟ ਦਿੱਤਾ।
ਜਸਟਿਸ ਜੋਰਾ, ਤੁਸੀਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, Bhagwant mann ਨਾਲ ਵੀ ਤੁਸੀਂ ਕੰਮ ਕੀਤਾ, ਅਰਵਿੰਦ ਕੇਜਰੀਵਾਲ ਨਾਲ ਵੀ ਤੁਸੀਂ ਮਿਲਦੇ ਰਹੇ। ਕਿ ਐਕਚੁਅਲ 'ਚ ਜਦੋਂ ਓਪੋਜੀਸ਼ਨ ਦੀ ਪਾਰਟੀ ਦੇ ਐਲੀਗੇਸ਼ਨ ਲਗਾਉਂਦੇ, Congress, Akali Dal ਅਕਸਰ ਪਾਰਟੀ ਦੇ ਐਲੀਗੇਸ਼ਨ ਲਗਾਉਂਦੀ ਆ ਰਹੀ ਹੈ ਕਿ ਸਾਰੀ ਪਾਰਟੀ ਦਿੱਲੀ ਤੋਂ ਚੱਲ ਰਹੀ ਹੈ, ਜੋ Bhagwant mann ਹੈ ਸਿਰਫ ਇੱਕ ਮੋਹਰਾ ਹੈ, ਉਹ ਇੱਕ ਸੀਐਮ ਨਹੀਂ ਹੈਗੇ।
ਦੇਖੋ, ਮੈਂ ਨਾ ਕਿ ਮੈਨੂੰ ਇਹਨਾਂ ਨੇ ਨਾ ਜਦੋਂ ਮੈਂ ਪਾਰਟੀ ਵਿੱਚ ਹੀ ਸੀਗਾ ਤੇ ਉਸ ਟਾਈਮ ਤੇ ਮੈਨੂੰ ਇਹਨਾਂ ਨੇ ਲੀਗਲ ਵਿੰਗ ਦਾ ਪ੍ਰੈਜ਼ੀਡੈਂਟ ਪੰਜਾਬ ਬਣਾਤਾ, ਪੰਜਾਬ ਦਾ ਲੀਗਲ ਵਿੰਗ ਦਾ। ਜਦੋਂ ਮੈਂ ਜੁਆਇਨ ਕੀਤਾ ਉਸ ਟਾਈਮ ਤੇ ਹਾਰਡਲੀ 25-30 ਆਦਮੀ ਵਕੀਲ ਸਾਡੇ ਨਾਲ ਸੀ ਪਾਰਟੀ, ਬਾਕੀ ਸਾਰੇ ਛੱਡ ਗਏ ਸੀਗੇ।
ਠੀਕ ਹੈ ਜੀ।
ਔਰ ਜਿਹੜੇ ਉੱਥੇ ਇਕੱਠੇ ਵੀ ਹੋਏ, ਉਹ ਵੀ ਮਤਲਬ ਕਹਿੰਦਾ ਗਾਲਾਂ ਕੱਢਦੇ ਸੀਗੇ ਪਾਰਟੀ ਨੂੰ। ਚਲ ਮੈਂ ਉਹਨਾਂ ਨੂੰ ਸਮਝਾਇਆ, ਦੇਖੋ ਮੈਂ ਕਿਹਾ ਜੇ ਆਪਾਂ ਨੇ ਕੀ ਪੜ੍ਹੇ ਲਿਖੇ ਆ, ਕਰੀਮ ਤੁਸੀਂ ਕਰੀਮ ਸੋਸਾਇਟੀ ਦੇ ਕਰੀਮ ਹੈਗੇ ਆ, ਤੁਹਾਡੀ ਲੋਕੀ ਗੱਲ ਸੁਣਦੇ ਹੈਗੇ ਆ। ਤੁਸੀਂ ਜੇ ਤੁਸੀਂ ਚਾਹੁੰਦੇ ਹੋ ਵੀ ਸਿਸਟਮ ਚੇਂਜ ਹੋਣਾ ਚਾਹੀਦਾ ਤਾਂ ਤੁਸੀਂ ਅੱਗੇ ਆਓ। ਤੁਸੀਂ ਆਪਣਾ ਤਾਂ ਕੀ ਦੇਖੋ ਵਕਾਲਤ ਦਾ ਕੰਮ ਕਰੀ ਜਾਓ। ਤੁਹਾਨੂੰ ਅਸੀਂ ਵੀ ਕਹਿ ਰਹੇ ਵੀ ਤੁਸੀਂ ਉਹ ਵਕਾਲਤ ਦਾ ਕੰਮ ਛੱਡ ਕੇ ਬਿਲਕੁਲ ਹੀ ਪਾਰਟੀ ਦੇ ਵਿੱਚ ਆ ਕੇ 24 ਘੰਟੇ 'ਚ ਕੰਮ ਕਰੋ। ਤੁਸੀਂ ਆਪਣਾ ਕੰਮ ਵੀ ਕਰੀ ਚੱਲੋ, ਤੁਹਾਡੇ ਕੋਲ ਡੇਲੀ ਜਿਹੜੇ ਪਬਲਿਕ ਆਉਂਦੇ ਆ ਉਹਨਾਂ ਨੂੰ ਅਵੇਅਰ ਕਰੋ ਵੀ ਚੰਗਾ ਕੌਣ ਆ, ਕਿਹੜੀ ਪਾਰਟੀ ਚੰਗੀ ਆ, ਕੀ ਕੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਤੇ ਤੁਸੀਂ ਕਰੋ। ਮੈਂ ਵੀ ਹੁਣ ਆਪਣੀ ਦੇਖੋ ਸਾਰੀ ਫੈਸਿਲਿਟੀ ਛੱਡ ਕੇ ਬਤੌਰ ਹਾਈ ਕੋਰਟ ਜੱਜ ਮੈਂ ਜਿਹੜੀਆਂ ਫੈਸਿਲਿਟੀ ਹੈਗੀ ਆ ਉਹਨਾਂ ਛੱਡ ਕੇ ਮੈਂ ਹਰ ਜ਼ਿਲ੍ਹੇ ਜਾ ਰਿਹਾ ਹੈਗਾ। ਮੇਰਾ ਪਰਪਸ ਇਹੀ ਆ ਵੀ ਚੇਂਜ ਹੋਣਾ ਚਾਹੀਦਾ, ਸਿਸਟਮ ਬੜਾ ਕਰਪਟ ਹੋ ਚੁੱਕਾ। ਜਿਹੜਾ ਵੀ ਪੋਲੀਟੀਸ਼ੀਅਨ ਆ ਗਈ ਆ, ਬਿਊਰੋਕ੍ਰੇਸੀ ਆ, ਜੋ ਉਹਦਾ ਪਾਵਰ ਚ ਆ ਗਿਆ, ਉਹਦਾ ਇੱਕੋ ਹੀ ਏਮ ਹੈਗਾ ਵੀ ਪੈਸੇ ਇਕੱਠੇ ਕਰ ਲਓ।
ਬਿਲਕੁਲ ਠੀਕ ਹੈ।
ਠੀਕ ਹੈ, ਕੋਈ ਸੁਣਵਾਈ ਨਹੀਂ ਆਮ ਆਦਮੀ ਦੀ। ਕੋਈ ਗਰੀਬ ਆਦਮੀ ਜਿਹੜਾ ਕਿ ਕਿਸੇ ਕਾਸਟ ਨਾਲ ਵੀ ਜਾਂ ਕਿਸੇ ਧਰਮ ਨਾਲ ਵੀ ਆ, ਕੋਈ ਵੀ ਗਰੀਬ ਆਦਮੀ ਉਹਦੀ ਕੋਈ ਸੁਣਵਾਈ ਨਹੀਂ। ਤੇ ਤੁਸੀਂ ਅੱਗੇ ਕਿਉਂ ਨਹੀਂ ਆਉਂਦੇ? ਫਿਰ ਅਸੀਂ ਸਾਰੇ ਡਿਸਟ੍ਰਿਕਟ, ਮੈਂ ਆਪ ਨਾਲ ਮੇਰੇ ਇੱਕ ਦੋ ਵਕੀਲ ਹੋਰ ਹੁੰਦੇ ਸੀਗੇ, ਸਾਰੇ ਪੰਜਾਬ ਦੇ ਡਿਸਟ੍ਰਿਕਟ ਮੈਂ ਗਿਆ, ਜਾ ਕੇ ਤੇ 3000 ਤੋਂ ਉੱਪਰ ਲੱਗੀ ਅਸੀਂ ਵਕੀਲ ਪਾਰਟੀਆਂ ਜੁਆਇਨ ਕਰਾ।
ਠੀਕ ਹੈ ਜੀ।
ਫਿਰ ਅਸੀਂ ਇੱਕ ਫੰਕਸ਼ਨ ਵੀ ਕੀਤਾ ਵਕੀਲਾਂ ਦਾ, ਵਕੀਲਾਂ ਦੇ ਸਾਰੇ ਵਕੀਲ ਪੰਜਾਬ ਦੇ ਨੂੰ ਇਕੱਠੇ ਕਰਕੇ ਅੰਮ੍ਰਿਤਸਰ।
ਠੀਕ ਹੈ ਜੀ।
ਉੱਥੇ ਕੇਜਰੀਵਾਲ ਵੀ ਆਏ ਸੀਗੇ Bhagwant mann ਜੀ ਵੀ ਸੀ, ਹੋਰ ਵੀ ਸਾਰੇ ਸੀਗੇ ਮੈਂ ਉਦੋਂ ਇਹ ਕਿਹਾ ਸੀ, ਮੈਂ ਦੇਖੋ ਵਕੀਲ ਬਹੁਤ ਵਧੀਆ ਕੰਮ ਕਰ ਰਿਹਾ, ਚਲੋ ਇਹਨਾਂ ਦੀ ਇੱਕ ਤਾਂ ਇਹਨਾਂ ਦੀ ਕੋਈ ਮੀਟਿੰਗ ਮੂਟਿੰਗ ਵੀ ਰੱਖ ਲਿਓ।
ਜੀ, ਜੀ। ਠੀਕ ਹੈ ਜੀ।
ਜੋ ਇਹਨਾਂ ਨੇ ਕੋਈ ਸੁਜੈਸ਼ਨ ਦੇਣੀ ਆ ਜਾਂ ਗ੍ਰੀਵੈਂਸ ਹੈਗੀ ਉਹ ਤੁਹਾਨੂੰ ਦੱਸ ਦੇਣਗੇ।
ਠੀਕ ਹੈ ਜੀ।
ਬਾਕੀ ਜਿਹੜੇ ਡਿਜ਼ਰਵਿੰਗ ਵਕੀਲ ਹੈਗੇ ਆ ਉਹਨਾਂ ਨੂੰ ਜ਼ਰੂਰ ਟਿਕਟ ਟੁੱਟ ਦਿਓ ਪਰ ਉਹ ਨਹੀਂ ਉਹਨਾਂ ਨੇ ਕੀਤੀ।
ਜੀ।
ਉਹ ਬਾਹਰੋਂ ਟਿਕਟਾਂ ਦੂਜੇ ਜਿਹੜੇ ਜਿੱਦੇ ਦੂਜੀਆਂ ਪਾਰਟੀਆਂ ਦੇ ਨੂੰ ਨਹੀਂ ਟਿਕਟ ਮਿਲੀ, ਜਿੱਥੇ ਜਿਹੜੇ ਆਦਮੀ ਜਿਹੜੇ ਕਹਿੰਦੇ ਸੀ ਉਹ ਇਹਨਾਂ ਨੇ ਲੈ ਕੇ ਗਏ ਇਹਨਾਂ ਨੂੰ।
ਜੀ। ਬਿਲਕੁਲ ਠੀਕ ਹੈ ਜੀ।
ਮਤਲਬ ਪਬਲਿਕ ਕਹਿ ਰਹੀ ਹੈ, ਸਾਰੇ ਕਹਿ ਰਹੇ ਆ, ਇਹ ਤਾਂ ਆਮ ਆਦਮੀ ਪਾਰਟੀ ਦੇ ਵੀ ਲੋਕ ਜਿਹੜੇ ਲੀਡਰ ਆ ਜਾਂ ਹੋਰ ਹੈਗੇ ਆ ਵਰਕਰ, ਉਹ ਕਹਿ ਰਹੇ ਆ ਵੀ ਬਾਕੀ ਪਾਰਟੀਆਂ ਤੋਂ ਜਿਹੜੇ ਇਹ ਬੰਦੇ ਪੈਸੇ ਦੇ ਕੇ ਲਿਆ ਕੇ ਇਹਨਾਂ ਨੂੰ ਟਿਕਟ ਦਿੱਤੀ ਆ।
ਪੈਰਾਸ਼ੂਟ ਕੈਂਡੀਡੇਟ ਕਹਿ ਲਓ ਜੀ। ਜੀ, ਠੀਕ ਹੈ ਜੀ।
ਇਹ ਬਹੁਤ ਮਾੜੀ ਗੱਲ। ਮੈਂ ਉਦੋਂ ਵੀ ਥੋੜ੍ਹਾ ਕਿਹਾ ਸੀ ਵੀ ਨਹੀਂ ਐਂ ਨਹੀਂ ਚਾਹੀਦਾ, ਤੁਸੀਂ ਆਪਣੇ ਜਿਹੜੇ ਜੈਨੂਅਨ ਵਰਕਰ ਆ, ਓਨੈਸਟ ਵਰਕਰ ਜਿਹੜੇ 12-14 ਤੋਂ ਪਾਰਟੀ ਜਦੋਂ ਵੀ ਸ਼ੁਰੂ ਹੋਈ ਆ ਉਦੋਂ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਦੋ ਟਿਕਟਾਂ ਨਹੀਂ।
ਜੀ ਜੀ ਜੀ
ਫਿਰ ਇੱਕ ਮੈਂ ਹੋਰ ਫਾਇਰ ਅਫਸ ਵਾਲਿਆਂ ਨੂੰ ਗੱਲ ਕੀਤੀ, ਮੈਂ ਕਿਹਾ ਦੇਖੋ ਪੰਜਾਬ ਦੇ ਲੋਕ ਹੈ ਨਾ, ਇਹਨਾਂ ਨੂੰ ਦਿੱਲੀ ਵਾਲਿਆਂ ਨਾਲ ਕੋਈ ਵਾਲਾ ਨਹੀਂ ਹੈਗਾ ਅਟੈਚਮੈਂਟ, ਨਾ ਇਹਨਾਂ ਦੀ ਕੋਈ ਸੁਣਵਾਈ ਹੁੰਦੀ ਜੇ, ਨਾ ਉਹਨਾਂ ਨੂੰ ਪਤਾ ਲੱਗਦਾ ਦਿੱਲੀ ਦਾ ਲੀਡਰ ਕੋਈ ਆਇਆ ਨਹੀਂ ਆਇਆ ਔਰ ਕਿੱਥੇ ਆ ਕਿੱਥੇ ਨਹੀਂ।
ਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਤੁਸੀਂ ਪੰਜਾਬ ਦੇ ਵਿੱਚ ਪੰਜ ਸੱਤ ਜਿਹੜੇ ਹੈਗੇ ਆ ਕੌਨਫੀਡੈਂਟ ਤੇ ਤੁਹਾਡੇ ਹੈਗੇ ਜਿਹਨੂੰ ਤੁਸੀਂ ਚਾਹੁੰਦੇ ਵੀ ਹਾਂ ਬੰਦਾ ਤੇ ਡਿਜ਼ਰਵਿੰਗ ਹੈ ਜਾਂ ਨਹੀਂ ਓਨੈਸਟ ਹੈਗਾ, ਡਿਪੈਂਡੇਬਲ ਆ,
ਜੀ ਜੀ, ਠੀਕ ਹੈ ਜੀ।
ਉਹਨਾਂ ਨੂੰ ਕਮਾਂਡ ਦਿਓ ਤਾਂ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਕੰਟੈਕਟ ਕਰ ਸਕਣ ਈਜ਼ੀਲੀ, ਤਾਂ ਕਿ ਆਪਣੇ ਕੋਈ ਗ੍ਰੀਵੈਂਸ ਆ ਉਹਨੂੰ ਦੱਸ ਸਕਣ, ਉਹ ਅੱਗੇ ਤੁਹਾਨੂੰ ਦੱਸ।
ਜੀ, ਠੀਕ ਹੈ ਜੀ। ਜੀ,
ਉਹ ਵੀ ਗੱਲ ਲੋਕਾਂ ਨੇ ਨਹੀਂ ਨਹੀਂ, ਦਿੱਲੀ ਤੋਂ ਹੀ ਕੋਈ ਇਹੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ
ਇਹ ਇਸ ਤਰ੍ਹਾਂ ਹੋਈ ਤੇ ਪਬਲਿਕ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਉਹਨਾਂ ਦੀ ਬਾਕੀ ਦਿੱਲੀ ਵਾਲਿਆਂ ਦਾ ਕੀ ਗੱਲ ਹੋਣੀ ਹੈ ਕਿ ਐਮਐਲਏ ਨਹੀਂ ਸੁਣਵਾਈ ਕਰ ਰਹੇ।
ਜੀ। ਠੀਕ ਹੈ ਜੀ।
ਕੀ ਗੱਲ ਦਿੱਲੀ ਦੀ ਗੱਲ ਹੋਈ ਹੈ।
ਠੀਕ ਹੈ ਜੀ।
ਮੈਂ ਤਾਂ ਦੇਖੋ ਉਹਨਾਂ ਦੀ ਕੋਈ ਜ਼ਿਆਦਾ ਇਹਨਾਂ ਨਾਲ ਨਹੀਂ ਰਿਹਾ,
ਜੀ,
ਪਰ ਇਹ ਇਸ ਤਰ੍ਹਾਂ ਹੋ ਰਿਹਾ।
ਠੀਕ ਹੈ ਜੀ। ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ
ਉਸ ਕਰਕੇ ਹਾਰ ਹਾਰ ਦਾ ਕਾਰਨ
ਪਹਿਲਾਂ ਵੀ ਪਾਰਟੀ ਦਿੱਲੀ ਤੋਂ ਹੀ ਚੱਲ ਰਹੀ ਸੀ ਤੇ ਹੁਣ ਸਰਕਾਰ ਚਾਹੇ ਬਣ ਗਈ ਹੈ, ਲੇਕਿਨ ਹੱਲੇ ਵੀ ਜੋ ਡਾਇਰੈਕਸ਼ਨ ਸਾਰੀਆਂ ਆਰਡਰ ਆ ਰਹੇ ਨੇ ਉਹ ਦਿੱਲੀ ਦੇ ਲੀਡਰਾਂ ਤੋਂ ਆਉਂਦੇ ਆ ਤੇ ਉਹੀ ਬਾਕਾਇਦਾ ਇੰਪਲੀਮੈਂਟ ਹੋ ਜਾਂਦੇ ਨੇ।
ਦੇਖੋ ਜੇ ਦਿੱਲੀ ਦੇ ਅੰਦਰ ਹੀ ਰਹੇ ਨਾ ਪਾਰਟੀ ਇਹ,
ਜੀ
ਉੱਥੇ ਜਾ ਕੇ ਜਾਣਾ, ਉੱਥੇ ਜਾ ਕੇ ਸਾਰਾ ਕੁਝ ਲੈ ਕੇ ਆਉਣਾ, ਉੱਥੇ ਮਤਲਬ ਭੱਜ ਕੇ ਜਾਣਾ। ਤੇ ਹੁਣ ਜਿਵੇਂ ਅੱਜ ਕੱਲ੍ਹ ਦੀ ਗੱਲ ਹੋਈ ਹੈ, ਸਾਰੇ ਐਮਐਲਏ ਉੱਥੇ ਦਿੱਲੀ ਗਏ ਆ।
ਜੀ,
ਦਿੱਲੀ ਤੋਂ ਬੜੀ ਈਜ਼ੀਲੀ ਇੱਥੇ ਨਾ ਕੋਈ ਟੈਕਸ ਨਹੀਂ ਸੀ, ਆਨਲਾਈਨ ਕਰ ਲੈਂਦੇ ਜਾਂ ਕੇਜਰੀਵਾਲ ਸਾਹਿਬ ਇੱਥੇ ਆ ਕੇ ਗੱਲ ਕਰ ਲੈਂਦੇ।
ਜੀ ਜੀ
ਇੰਨੇ ਐਮਐਲਏ ਇੰਨਾ ਖਰਚ ਹੋਇਆ ਕਿ ਦਿੱਲੀ ਉਹਦੇ ਵਿੱਚ ਕੀ ਕੁਝ ਨਹੀਂ।
ਜੀ
ਮੈਂ ਕਿਹੜਾ ਬੋਲਾ ਦਿੱਲੀ ਉੱਥੋਂ ਬੁਲਾ ਲਿਆ ਕਰਨ, ਪਰ ਕੁਐਸਚਨ ਤਾਂ ਵੀ ਖਰਚਾ ਤਾਂ ਪੰਜਾਬ ਦੇ ਲੋਕਾਂ ਤੇ ਪੈਂਦਾ ਤਾਂ
ਜੀ, ਬਿਲਕੁਲ ਜੀ।
ਜਾਣ ਆਉਂਦਾ, ਇੰਨੀ ਸਿਕਿਉਰਿਟੀ ਆਏਗਾ ਤੇ ਨਾਲ ਚਾਰ ਚਾਰ ਪੰਜ ਪੰਜ ਗੱਡੀਆਂ ਹੈਗੀਆਂ, ਸੀਐਮ ਸਾਹਿਬ ਦੇ ਨਾਲ 40-50 ਗੱਡੀਆਂ, ਪਤਾ ਨੀ ਕਿੰਨੀ ਕੋਈ ਜ਼ਿਆਦਾ 100 ਕਹਿ ਰਿਹਾ।
ਜੀ ਜੀ, ਬਿਲਕੁਲ ਜੀ। ਬਿਲਕੁਲ ਜੀ।
ਚਲੋ ਜਿੰਨੀਆਂ ਵੀ ਹੈਗੀਆਂ, ਪਰ ਉਹਦਾ ਖਰਚਾ ਤਾਂ ਲੱਗੀ ਗੱਲ ਪੰਜਾਬ ਦੇ ਲੋਕਾਂ ਤੇ ਪੈ ਰਿਹਾ ਨਾ,
ਬਿਲਕੁਲ। ਜਸਟਿਸ ਜੋਰਾ ਜੀ ਤੁਸੀਂ ਜੀ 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 ਜਸਟਿਸ ਜੋਰਾ ਜੀ, ਤੁਸੀਂ ਜੋ ਬੇਅਦਬੀਆਂ ਦੇ ਮਾਮਲੇ ਆ ਉਹਨਾਂ ਦੀ ਵੀ ਇਨਕੁਆਇਰੀਆਂ ਕੀਤੀਆਂ ਸਨ ਤੇ ਉਸ ਸਮੇਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਵੀ ਬਣਾਉਣ ਲੱਗੀ ਸੀ, ਉਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਆਉਂਦੇ ਹੀ ਜਸਟਿਸ ਇੱਕ ਦਿਨ ਵਿੱਚ, ਇੱਕ ਹਫ਼ਤੇ ਵਿੱਚ ਜਸਟਿਸ ਦੇ ਦਿਆਂਗੇ।
ਜਿਹੜਾ ਕਿ ਬੜੀ ਈਜ਼ੀਲੀ ਅਵੋਇਡ ਹੋ ਸਕਦਾ ਸੀ।
ਲੇਕਿਨ ਆਪਾਂ ਦੇਖਦੇ ਹਾਂ 2.5 ਸਾਲ ਦਾ ਸਮਾਂ ਹੋ ਗਿਆ, ਨਾ ਤਾਂ ਕੋਈ ਇਸ ਕੇਸਾਂ ਵਿੱਚ ਐਕਸ਼ਨ ਲਿਆ ਗਿਆ। ਈਵਨ ਜੋ ਡੇਰਾ ਸਾਧ ਹੈ ਉਸ ਦੇ ਅਗੇਂਸਟ ਸਿੱਧੇ ਸਿੱਧੇ ਇਲਜ਼ਾਮ ਲੱਗੇ ਗਏ ਨੇ, ਉਹਦੇ ਅਗੇਂਸਟ ਵੀ ਪੰਜਾਬ ਸਰਕਾਰ ਵੀ ਐਕਸ਼ਨ ਨਹੀਂ ਲੈ ਰਹੀ। ਤੁਹਾਨੂੰ ਕੀ ਲੱਗਦਾ ਇਸ ਦੇ ਕੇਸ ਵਿੱਚ ਕੋਈ ਐਕਸ਼ਨ ਲਿਆ ਵੀ ਜਾਏਗਾ ਪੰਜਾਬ ਸਰਕਾਰ ਵੱਲੋਂ?
ਦੇਖੋ, ਮੈਂ ਇਸੇ ਕਰਕੇ ਮੇਰੇ ਤੋਂ ਇਹਨਾਂ ਨੂੰ ਮੈਂ ਇੱਕ ਲੈਟਰ ਲਿਖਿਆ ਸੀਗਾ। ਮੈਂ ਕਿਹਾ ਦੇਖੋ, ਆਪਣੇ ਜਥੇਦਾਰ ਗੁਰਮੇਲ ਸਿੰਘ ਕੌਂਕੇ ਦਾ ਮਤਲਬ 30 ਸਾਲ ਪਹਿਲਾਂ, 25-30 ਸਾਲ ਪਹਿਲਾਂ ਨੂੰ ਕੀ ਮਰਡਰ ਹੋਇਆ ਸੀਗਾ। ਪੁਲਿਸ ਵਾਲਿਆਂ ਨੇ ਕੀਤਾ ਸੀ। ਉਹ ਪੁਲਿਸ ਵਾਲੇ ਜਿਹੜੇ ਹੁਣ ਇਹ ਦੱਸ ਰਿਹਾ ਵੀ ਕਿਵੇਂ ਉਹਨਾਂ ਦਾ ਮਰਡਰ ਹੋਇਆ। ਉਹ ਰਿਪੋਰਟ ਦੱਬ ਕੇ ਬੈਠੇ ਰਹੇ, ਦੱਬ ਕੇ ਬੈਠੇ ਰਹੇ। ਹੁਣ ਉਹ ਪੁਲਿਸ ਵਾਲੇ ਜਿਹੜੇ ਉਹ ਰਿਟਾਇਰ ਹੋ ਗਏ, ਪਤਾ ਨਹੀਂ ਕਿੱਥੇ ਕਿੱਥੇ ਨੇ, ਉਹ ਕੋਈ ਐਕਸ਼ਨ ਕੀ ਉਹਦੇ ਐਕਸ਼ਨ ਆਫਟਰ 30 ਇਅਰਸ। ਠੀਕ ਹੈ, ਇਸ ਲਈ ਇੱਕ ਜਸਟਿਸ ਗੁਰਨਾਮ ਸਿੰਘ ਦੀ ਕਮਿਸ਼ਨ ਬਣਿਆ ਸੀਗਾ, ਉੱਥੇ ਵੀ ਕੁਝ ਲੜਕੇ ਜਿਹੜੀ ਪੁਲਿਸ ਵੱਲੋਂ ਆਪਣੇ ਸ਼ਹੀਦ ਹੋਏ ਸੀਗੇ, ਉਹ ਵੀ ਰਿਪੋਰਟ ਨਹੀਂ ਕਲੀਅਰ ਕੀਤੀ। ਮੇਰੀ ਰਿਪੋਰਟ ਵੀ ਇਹਨਾਂ ਨੇ ਮੇਰੀ ਰਿਪੋਰਟ ਦਾ ਟੇਬਲ ਹੀ ਨਹੀਂ ਕੀਤੀ, ਜਦੋਂ ਕਿ ਕਾਨੂੰਨ ਦੇ ਮੁਤਾਬਕ ਰਿਪੋਰਟ ਅਸੈਂਬਲੀ ਦੇ ਵਿੱਚ ਟੇਬਲ ਕਰਨੀ ਜ਼ਰੂਰੀ ਹੈਗੀ ਹੈ, ਉਸ ਉੱਪਰ ਉਹਨੂੰ ਡਿਸਕਸ ਕਰਨਾ ਚਾਹੀਦਾ ਹੈ। ਉਹ ਰਿਪੋਰਟ ਤੇ ਐਕਸ਼ਨ ਲੈਣਾ ਨਾ ਲੈਣਾ ਉਹ ਵੱਖਰੀ ਗੱਲ ਆ। ਕਿਸੇ ਸਿਕਿਉਰਿਟੀ ਪੁਆਇੰਟ ਆਫ View ਨਾਲ ਉਹ ਡਿਸਕਲੋਜ਼ ਨਹੀਂ ਕਰ ਸਕਦੀ ਗਵਰਨਮੈਂਟ, ਠੀਕ ਹੈ, ਉਹ ਵੱਖਰੀ ਗੱਲ ਆ, ਜਾਂ ਉੱਤੇ ਕੋਈ ਨਹੀਂ ਐਕਸ਼ਨ ਲੈਣਾ ਵੱਖਰੀ ਗੱਲ ਆ, ਪਰ ਤੁਸੀਂ ਟੇਬਲ ਤਾਂ ਕਰੋ। ਮੇਰੀ ਰਿਪੋਰਟ ਦਾ ਟੇਬਲ ਹੀ ਨਹੀਂ ਕੀਤੀ। ਠੀਕ ਹੈ, ਔਰ ਉਹਦਾ ਕਾਰਨ ਕੀ ਆ? ਉਹਦੇ ਵਿੱਚ ਗਵਰਨਮੈਂਟ ਵੀ ਇਨਵੋਲਵਡ ਹੈਗੀ ਆ, ਪੁਲਿਸ ਵੀ ਇਨਵੋਲਵਡ ਹੈਗੀ ਆ। ਤੇ ਇਸ ਕਰਕੇ ਉਹ ਜਿਹੜੀ ਮੇਰੀ ਰਿਪੋਰਟ ਦੇ ਵਿੱਚ ਗਵਰਨਮੈਂਟ ਇੱਕ ਲਾਈਨ ਦਾ ਰਿਪਲਾਈ ਨਹੀਂ ਦੇ ਸਕਦੀ। ਮੈਂ ਪਹਿਲੇ ਸੀਐਮ ਜਿਹੜੇ ਰਹੇ ਆਪਣੇ ਜਦੋਂ ਰਿਪੋਰਟ ਤੋਂ ਬਾਅਦ Congress ਪਾਰਟੀ ਦੇ ਆਏ, ਉਹਦੇ ਵੀ ਕਿਹਾ ਸੀਗਾ ਕਿ ਸਾਰੇ ਜਿਹੜੇ ਏਜੀ ਡਿਪਾਰਟਮੈਂਟ, ਜਿਹੜਾ ਐਡਵੋਕੇਟ ਜਨਰਲ ਦਾ ਡਿਪਾਰਟਮੈਂਟ ਆ, ਰਿਪੋਰਟ ਪੜ੍ਹ ਕੇ ਬੈਠਦੇ ਨੇ ਇੱਕ ਪਾਸੇ, ਮੈਂ ਇੱਕ ਪਾਸੇ ਬੈਠ ਰਿਹਾ ਇਕੱਲਾ।
ਠੀਕ ਹੈ ਜੀ, ਠੀਕ ਹੈ ਜੀ।
ਮੈਨੂੰ ਇਹ ਦੋ ਕੁਐਸਚਨ ਪੁੱਛਣਗੇ, ਤੁਸੀਂ ਜਵਾਬ ਦੇ ਦਿਓ।
ਠੀਕ ਹੈ ਜੀ।
ਹੁਣ ਉਹ ਤੋਂ ਬਾਅਦ ਮਾਨ ਸਾਹਿਬ ਆ ਗਏ, ਮੈਂ ਉਦੋਂ ਵੀ ਗੱਲ ਕੀਤੀ।
ਠੀਕ ਹੈ ਜੀ।
ਨਹੀਂ ਕੋਈ ਮੈਨੂੰ ਮੈਂ ਕਿਹਾ ਸੀ ਵੀ ਇਹਦੀ ਰਿਪੋਰਟ ਪਬਲਿਸ਼ ਕਰ ਦਿਓ, ਬਾਕੀ ਗਵਰਨਮੈਂਟ ਦੇਖੀ ਜਾ ਕੋਈ ਪਬਲਿਕ ਕੀ ਕਹਿੰਦੀ ਨਹੀਂ ਕਹਿੰਦੀ, ਬਾਕੀ ਠੀਕ ਹੈ, ਨਾ ਨਾ ਐਕਸ਼ਨ ਲਓ, ਪਬਲਿਸ਼ ਤਾਂ ਕਰੋ, ਲੋਕਾਂ ਨੂੰ ਪਤਾ ਲੱਗੇ ਵੀ ਗੋਲੀ ਕਿਹਨੇ ਚਲਾਈ ਹੈ ਔਰ ਉੱਥੋਂ ਖਾਲੀ ਕਾਰ ਤੋਂ ਕਿਹੜਾ ਲੀਡਰ ਚੱਕ ਕੇ ਲੈ ਗਿਆ ਕਿਸ ਲੀਡਰ ਨੂੰ ਇਹਨਾਂ ਪੋਲੀਟੀਸ਼ੀਅਨ ਨੇ ਬਚਾਇਆ ਇੰਟਰਵੈਂਸ਼ਨ ਤੋਂ। ਠੀਕ ਹੈ, ਇਹ ਮੈਂ ਲੈਟਰ ਪਾਰਟੀ ਲਿਖਿਆ ਸੀ, ਪਰ ਕੋਈ ਰਿਪਲਾਈ ਨਹੀਂ।
ਠੀਕ ਹੈ ਜੀ।
ਉਸ ਕਰਕੇ ਮੈਂ ਕਿਹਾ ਠੀਕ ਹੈ, ਨਹੀਂ ਤੁਹਾਡੀ ਮਰਜ਼ੀ ਹੈ, ਤੁਸੀਂ ਜੋ to face the consequence.
ਬਿਲਕੁਲ ਠੀਕ ਹੈ ਜੀ। ਤੇ ਕੀ ਲੱਗਦਾ ਜੀ ਹੁਣ ਜੋ ਪੰਜਾਬ ਸਰਕਾਰ 2.5 ਸਾਲ ਦਾ ਸਮਾਂ ਤਾਂ ਹੋ ਗਿਆ ਆਮ ਆਦਮੀ ਪਾਰਟੀ ਦੀ, ਕਿਉਂਕਿ ਬੇਅਦਬੀਆਂ ਦਾ ਬਹੁਤ ਇੱਕ ਵੱਡਾ ਮਸਲਾ ਸੀਗਾ ਤੇ ਉਹਦੇ ਸਿਰ ਤੇ ਕਹਿ ਲਓ ਇੱਕ ਆਮ ਆਦਮੀ Akali Dal ਦਾ ਸਰਕਾਰ ਵੀ ਡਿੱਗੀ, Congress ਦੀ ਵੀ ਕੋਈ ਜ਼ਿਆਦਾ ਬਾਅਦ ਚੋਂ ਚੰਗੇ ਤਰੀਕੇ ਨਾਲ ਚਲਾ ਨਹੀਂ ਪਾਏ, ਤੇ ਆਮ ਆਦਮੀ ਪਾਰਟੀ ਸਰਕਾਰ ਬਣਨ ਦੇ ਵਿੱਚ ਇੱਕ ਬਹੁਤ ਵੱਡਾ ਰੀਜ਼ਨ ਸੀਗਾ ਇਹ ਇਸ਼ੂ। ਤੇ ਕੀ ਹੁਣ ਲੱਗਦਾ 2.5 ਸਾਲ ਵਿੱਚ ਕੋਈ ਇਹ ਜਸਟਿਸ ਤਾਂ ਦੇ ਨਹੀਂ ਪਾਏ, ਆਉਣ ਵਾਲੇ ਸਮੇਂ ਵਿੱਚ ਇਹਨਾਂ ਤੇ ਇਸ ਗੱਲ ਦਾ ਇਫੈਕਟ ਪਏਗਾ ਜੀ?
ਬਿਲਕੁਲ ਬਿਲਕੁਲ, ਇਹ ਜਿਹੜੇ ਇਹਦਾ ਵਾਅਦੇ ਇਹਨਾਂ ਨੇ ਹੀ ਕੀਤੇ ਸੀ 24 ਆਵਰ ਚ ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਸੀਗੀ, ਉਹਨੂੰ ਵੀ ਸਕੂਟੇ ਲਾਈਨ ਲਾਤਾ, ਉਹਦੀ ਵੀ ਕੋਈ ਸੁਣਵਾਈ ਨਹੀਂ ਗਈ, ਉਹਦੀ ਰਿਪੋਰਟ ਤੇ ਕੋਈ ਐਕਸ਼ਨ ਨਹੀਂ। ਉਸੇ ਰਿਪੋਰਟ ਨੂੰ, ਮੇਰੀ ਰਿਪੋਰਟ ਨੂੰ ਕਹਿ ਰਹੇ ਸੀ ਜੀ ਅਸੀਂ ਵਿਦਇਨ 24 ਆਵਰ ਦੇ ਅਸੀਂ ਐਕਸ਼ਨ ਲਵਾਂਗੇ। ਇਹ ਹੁਣ ਮਤਲਬ 3 ਸਾਲ ਦੇ ਨੇੜੇ ਹੋ ਗਏ ਆ ਤੇ ਕੋਈ ਐਕਸ਼ਨ ਨਹੀਂ ਹੈ। ਐਕਸ਼ਨ ਕਾਹਦਾ, ਬਸ ਉਹ ਜਿਹੜੇ ਮੁਲਜ਼ਮ ਇਨਵੋਲਵ ਸੀ ਉਹਨਾਂ ਨੂੰ ਤਾਂ ਇਹਨਾਂ ਨੇ ਪੋਸਟ ਦਿੱਤੀ ਕੁਝ ਨਿੱਜੀ ਡਿਪਾਰਟਮੈਂਟ ਕਿਸੇ ਦੇ ਰਿਸ਼ਤੇਦਾਰ ਨੂੰ ਐਡਜਸਟ ਕਰਤਾ, ਫਿਰ ਕੋਈ ਉਹਨਾਂ ਦੀ ਜਿਹੜੀ ਆ ਪ੍ਰੋਪਰਲੀ ਲੱਗੀ ਜਿਹੜੀ ਚੱਲਦੀ ਟਾਇਲ ਉਹਨੂੰ ਡਿਫੈਂਡ ਨਹੀਂ ਕਰਨਾ, ਉਹ ਇਹ ਸਾਰਾ ਗਵਰਨਮੈਂਟ ਦਾ ਕੰਮ।
ਠੀਕ ਹੈ ਜੀ।
ਆਪੇ ਗਵਰਨਮੈਂਟ ਲੱਗੀ ਸਫਰ ਕਰੇਗੀ, ਗਵਰਨਮੈਂਟ ਨੂੰ ਪਬਲਿਕ ਤਾਂ ਦੇਖਦੀ ਹੈ ਨਾ, ਪਬਲਿਕ ਤਾਂ ਇਹ ਸਾਰਾ ਗੱਲ ਮੇਰੇ ਕਹਿਣ ਦਾ ਕੋਈ ਮੁਤਾਬਿਕ ਮਤਲਬ ਹੈ ਨਹੀਂ ਗੱਲ, ਪਰ ਪਬਲਿਕ ਨੂੰ ਸਾਰਾ ਪਤਾ ਹੀ ਹੈ ਨਾ ਜਿਹੜੀ ਗਵਰਨਮੈਂਟ ਕਹਿ ਰਹੀ ਸੀ ਜੋ ਇਹਨਾਂ ਨੇ ਆਪਣੇ ਵਾਅਦੇ ਕੀਤੇ ਸੀ।
ਜੀ ਜਸਟਿਸ ਜੋਰਾ ਜੀ, ਪ੍ਰੋਗਰਾਮ ਵੀ ਆਪਣਾ ਸਮਾਪਤੀ ਵੱਲ ਹੈ, ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਹੋਰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਤੇ ਇੱਕੋ ਸੰਦੇਸ਼ ਹੈ ਜੋ ਆਦਮੀ ਮਤਲਬ ਪਬਲਿਕ ਜਿਹੜੀ ਹੈਗੀ ਆ, ਪਬਲਿਕ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਜੀ,
ਕਿਸੇ ਨਾਲ ਕਿਸੇ ਕੋਈ ਆਦਮੀ ਗਰੀਬ ਅਮੀਰ ਜੋ ਆਦਮੀ ਗਲਤ ਕੰਮ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜਾ ਆਦਮੀ ਇਨੋਸੈਂਟ ਹੈ ਉਹਨੂੰ ਬਿਲਕੁਲ ਇੰਪਲੀਕੇਟ ਨਹੀਂ ਕਰਨਾ ਚਾਹੀਦਾ। ਔਰ ਜਿੰਨੀ ਆਪਣੇ ਬਿਊਰੋਕ੍ਰੇਸੀ ਹੈ ਉਹਨਾਂ ਨੂੰ ਆਪਣੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਚਾਹੀਦਾ, ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਕਿਸੇ ਅਲਾਇੰਸ ਨਾਲ ਕਰਕੇ ਇਹ ਕਿਸੇ ਡਾਇਰੈਕਸ਼ਨ ਕਰਕੇ ਕੋਈ ਕੰਮ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ। ਤੇ ਮੇਰੇ ਤੇ ਕੋਈ ਇਹੀ ਹੈ।
ਠੀਕ ਹੈ ਜੀ, ਠੀਕ ਹੈ। ਜਸਟਿਸ ਜੋਰਾ, ਤੁਹਾਡਾ Akaal Chennel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Thank you
ਜੀ। ਜਿਵੇਂ ਤੁਸੀਂ ਜਸਟਿਸ ਜੋਰਾ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਪਹਿਲਾਂ ਵੀ ਜਦੋਂ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਸਨ ਉਸ ਸਮੇਂ ਵੀ ਦਿੱਲੀ ਤੋਂ ਹੀ ਡਾਇਰੈਕਸ਼ਨਸ ਆਉਂਦੀਆਂ ਸਨ ਅਤੇ ਸਾਰਿਆਂ ਨੂੰ ਉਹਨੂੰ ਫੋਲੋ ਕਰਦੇ ਸਨ, ਅਤੇ ਹੁਣ ਵੀ 3 ਸਾਲ ਦਾ ਲਗਭਗ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਲੇਕਿਨ ਸਾਰਾ ਜੋ ਵੀ ਹੁਕਮ ਆਉਂਦੇ ਨੇ ਦਿੱਲੀ ਦਰਬਾਰ ਤੋਂ ਹੀ ਆਉਂਦੇ ਨੇ ਅਤੇ ਇੰਜ ਦੇ ਉਂਝ ਹੀ ਇੰਪਲੀਮੈਂਟ ਕਰ ਦਿੱਤੇ ਜਾਂਦੇ ਨੇ। ਦੂਜੇ ਪਾਸੇ ਵੀ ਹੁਣ ਜਦੋਂ ਸਾਰੇ MLA ਸੀ ਪੰਜਾਬ ਦੇ ਮਿਨਿਸਟਰਾਂ ਨੂੰ, ਇਨਕਲੂਡਿੰਗ ਜੋ CM Bhagwant Singh Mann attend ਕਰਕੇ ਆਏ ਨੇ ਮੀਟਿੰਗ, ਕਿਉਂਕਿ ਦਿੱਲੀ ਵਿੱਚ ਜਦੋਂ ਇੰਨੀ ਸ਼ਰਮਨਾਕ ਹਾਰ ਹੁੰਦੀ ਹੈ ਤਾਂ ਅਰਵਿੰਦ ਕੇਜਰੀਵਾਲ ਪਹਿਲਾਂ ਕਹਿੰਦੇ ਸਨ ਕਿ ਮੈਂ ਖੁਦ ਪੰਜਾਬ ਆ ਕੇ ਮੀਟਿੰਗ ਅਟੈਂਡ ਕਰਾਂਗਾ, ਲੇਕਿਨ ਫਿਰ ਉਹਨਾਂ ਸਾਰੇ ਮਿਨਿਸਟਰ ਅਤੇ MLAs ਨੂੰ ਦਿੱਲੀ ਬੁਲਾਇਆ ਜਾਂਦਾ ਹੈ, ਜਦਕਿ ਕੈਬਨਿਟ ਮੀਟਿੰਗ ਹੁੰਦੀ ਹੈ ਉਸ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਸਿਰਫ ਇਸ ਕਰਕੇ ਕਿਉਂਕਿ ਇਹ ਮੀਟਿੰਗ ਜੋ ਆਮ ਆਦਮੀ ਪਾਰਟੀ ਦੇ MLAs Delhi ਜਾ ਕੇ ਅਟੈਂਡ ਉਹਨਾਂ ਨੂੰ ਕਰਨੀ ਪੈਣੀ ਸੀ। ਤੇ ਉਸ ਦੇ ਬਾਵਜੂਦ ਹੁਣ ਜੋ ਇੰਨਾ ਪ੍ਰੈਸ਼ਰ ਤਾਂ ਬਣ ਰਿਹਾ ਹੈ ਕਿ ਇਹ ਵੀ ਅਟਕਲਾਂ ਲਗਾਈ ਜਾ ਰਹੇ ਨੇ ਕਿ ਸ਼ਾਇਦ ਆਉਣ ਵਾਲੇ ਸਮੇਂ ਵਿੱਚ ਮਿਨਿਸਟਰਾਂ ਨੂੰ ਵੀ ਬਦਲ ਦਿੱਤਾ ਜਾਵੇ ਪੰਜਾਬ ਵਿੱਚ, ਜਾਂ ਹੋ ਸਕਦਾ ਮੁੱਖ ਮੰਤਰੀ ਨੂੰ ਵੀ ਬਦਲ ਕੇ ਕੋਈ ਹੋਰ ਚਿਹਰਾ ਲਾ ਦਿੱਤਾ ਜਾਵੇ, ਕਿਉਂਕਿ ਜਦੋਂ ਦਿੱਲੀ ਵਿੱਚ ਇੰਨੀ ਸ਼ਰਮਨਾਕ ਹਾਰ ਹੁੰਦੀ ਹੈ, ਸੇਮ ਮਾਡਲ ਹੀ ਉਹ ਪੰਜਾਬ ਵਿੱਚ ਇੰਪਲੀਮੈਂਟ ਕਰਕੇ ਸਰਕਾਰ ਬਣਾਉਂਦੇ ਨੇ। ਤੇ 3 ਸਾਲ ਦਾ ਸਮਾਂ ਨਿਕਲਣ ਤੋਂ ਬਾਵਜੂਦ ਜੋ ਵਾਅਦੇ ਕਰਦੇ ਨੇ, ਚਾਹੇ ਉਹ ਸੈਕਰਲੇਜ ਕੇਸੇ ਦੇ ਸੰਬੰਧ ਵਿੱਚ ਕਿ ਅਸੀਂ ਜੋ ਬੇਅਦਬੀਆਂ ਹੋਈਆਂ ਨੇ ਉਸ ਨੂੰ ਸਜ਼ਾ ਦਿਵਾਵਾਂਗੇ, ਉਸ ਦੇ ਵਿੱਚ ਵੀ ਕੋਈ ਸਜ਼ਾ ਨਹੀਂ ਦਵਾਈ ਜਾਂਦੀ, ਤਾਂ ਸੁਭਾਵਿਕ ਹੈ ਜੋ ਪੰਜਾਬ ਦੇ ਲੋਕ ਹੈ ਉਹਨਾਂ ਵਿੱਚ ਵੀ ਹੁਣ ਗੁੱਸਾ ਸਰਕਾਰ ਲਈ ਵੱਧਦਾ ਜਾ ਰਿਹਾ। ਤਾਂ ਆਉਣ ਵਾਲੇ ਸਮੇਂ ਵਿੱਚ ਕੀ ਸਰਕਾਰ ਕੰਮ ਕਰਦੀ ਹੈ ਤੇ ਕਿਵੇਂ ਕੋਈ ਬਦਲਾਅ ਆਉਂਦੇ ਨੇ, ਸਾਰੇ ਵਿੱਚ ਤੁਹਾਨੂੰ ਜਾਣਕਾਰੀ ਜ਼ਰੂਰ ਦਿੰਦੇ ਰਹਾਂਗੇ। ਤੁਹਾਡਾ Akaal Chennel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।